ਪ੍ਰਵੀਨ ਬਾਂਸਲ ਕਹਿੰਦਾ ਸੀ ਵੀ ਮੈਨੂੰ ਇਹਨੇ ਹਰਾਇਆ ਵਾ ਤੇ ਤੂੰ ਸਾਡੀ ਬੀਜੇਪੀ ਦੇ ਵਿੱਚ ਆ ਜਾ, ਅਸੀਂ ਤੈਨੂੰ ਇਲੈਕਸ਼ਨ ਟਿਕਟ ਦੇਵਾਂਗੇ। ਪ੍ਰਵੀਨ ਬਾਂਸਲ ਬਹੁਤ ਧੋਖੇਬਾਜ਼ ਬੰਦਾ ਹੈ। ਇਸੇ ਕਰਕੇ ਹੀ ਇਹਨਾਂ ਨੇ ਆਪਣਾ ਬਦਲਾ ਕੱਢਣ ਲਈ ਮੈਨੂੰ ਐਜ਼ ਏ ਹਥਿਆਰ ਵਰਤਿਆ। ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਤੈਨੂੰ ਅਸੀਂ ਇਲੈਕਸ਼ਨ ਟਿਕਟ ਦੇਵਾਂਗੇ, ਤੇਰੇ ਦੀ ਤੇ ਇੱਕੀ ਸੌ ਸਾਨੂੰ ਪਈ, ਇੱਕੀ ਸੌ ਤੈਨੂੰ ਆਜ਼ਾਦ ਪਈ, ਤੂੰ ਤਾਂ ਜੇਤੂ ਕੈਂਡੀਡੇਟ ਹੈ। ਹੁਣ ਮੈਨੂੰ ਪਤਾ ਲੱਗਾ ਪ੍ਰਵੀਨ ਬਾਂਸਲ, ਨਰਿੰਦਰ ਸਿੰਘ ਮੱਲੀ ਤੇ ਆ ਬੁੱਚੜ ਰਜਨੀਸ਼ ਧੀਮਾਨ, ਇਹਨੇ ਟਿਕਟਾਂ ਵੇਚੀਆਂ ਨੇ, ਪਾਰਟੀ ਨਾਲ ਗੱਦਾਰੀ ਕੀਤੀ ਹੈ ਤੇ ਪਾਰਟੀ ਦਾ ਇਹਨੇ ਨਾਸ ਮਾਰਿਆ। ਮੱਲੀ ਮੈਨੂੰ ਖੁਦ ਕਿਹਾ ਵਾ ਕਿ ਅਤਰੀ ਰਮੇਸ਼ ਮਿਸ਼ਰਾ ਉਹਦੇ ਫਾਰਮ ਭਰਾ ਰਿਹਾ ਵਾ, ਟਿਕਟ ਵਿਕਣੀ ਆ, ਮਹਿੰਗੀ ਜਾ ਰਹੀ ਆ, ਦੱਸ। ਮੈਂ ਝੂਠ ਨਹੀਂ ਬੋਲਦਾ। ਵਾਰਡ ਨੇ ਨਾਂ ਦਿੱਤਾ ਸੇਵਾਦਾਰ ਸਰਵਣ ਅਤਰੀ। ਪੈਸਾ ਛੱਡੋ, ਮੈਂ ਕਦੀ ਕਿਸੇ ਤੋਂ ਗਿਫਟ ਵੀ ਨਹੀਂ ਲਿਆ। ਜੇ ਕੋਈ ਬੰਦਾ ਕਹਿ ਦੇ ਮੈਂ ਰਾਜਨੀਤੀ ਛੱਡ ਦੂੰਗਾ, ਮੈਂ ਇਹਨਾਂ ਤੋਂ ਬਦਲਾ ਜ਼ਰੂਰ ਲਵਾਂਗਾ। ਇਹਨਾਂ ਨੇ ਰਾਜਨੀਤੀ ਦੀ ਗੋਡਣੀਆਂ ਲਵਾਈਆਂ ਨਾ, ਮੈਂ ਵੀ ਇਹਨਾਂ ਦੀਆਂ ਰਾਜਨੀਤੀ ਗੋਡਣੀਆਂ ਹੀ ਲਵਾਉਂਗਾ। ਮੈਂ ਤਾਂ ਹੱਥ ਜੋੜ ਕੇ ਮੋਦੀ ਜੀ ਨੂੰ ਬੇਨਤੀ ਕਰਦਾ, ਐਦਾਂ ਦੀ ਗੰਦੀ ਲੀਡਰਸ਼ਿਪ ਆ ਨਾ ਸਾਡੀ ਲੁਧਿਆਣੇ ਦੀ, ਪੰਜਾਬ ਦੀ, ਇਹਨੂੰ ਸਾਰੀ ਦੀ ਸਾਰੀ ਲੀਡਰਸ਼ਿਪ ਆਲਮੋਸਟ ਬਦਲਣ ਵਾਲੀ ਆ। ਇਹਨੂੰ ਬਦਲੋ। ਇੱਥੇ ਤੁਸੀਂ ਆਓ, ਦੇਖੋ, ਜੋਗੀ ਜੀ ਵਰਗਾ ਸਾਨੂੰ ਪ੍ਰਧਾਨ ਦਿਓ ਤਾਂ ਕਿ ਅਸੀਂ ਆਪਣੀ ਭਾਜਪਾ ਨੂੰ, ਪੰਜਾਬ ਦੇ ਲੋਕਾਂ ਨੂੰ, ਹਿੰਦੂ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਇਕਜੁੱਟ ਕਰਕੇ ਜੋ ਵੀ ਇਹਨਾਂ ਦੇ ਹੱਕ ਹੈਗੇ ਨੇ ਇਹਨਾਂ ਨੂੰ ਦੇ ਕੇ ਪੰਜਾਬ ਨੂੰ ਵੀ ਬਚਾਓ। ਮੈਂ ਤੁਹਾਡੇ ਚਰਨਾਂ 'ਚ ਇਹ ਅਪੀਲ ਕਰਦਾ।
Jan Hetaishi, टीआरपी नहीं भरोसा आपका।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਲਗਾਤਾਰ ਪਾਰਟੀ ਦੇ ਵਿੱਚ ਜਿਹੜੀ ਗਤੀਵਿਧੀਆਂ ਲਗਾਤਾਰ ਚੇਂਜ ਹੁੰਦੀਆਂ ਨਜ਼ਰ ਆ ਰਹੀਆਂ। ਗੱਲ ਕਰੀਏ ਤਾਂ ਬੀਜੇਪੀ ਪਾਰਟੀ ਇਸ ਵੇਲੇ ਸਭ ਤੋਂ ਜ਼ਿਆਦਾ ਚਰਮ ਸੀਮਾ ਤੇ ਨਜ਼ਰ ਆ ਰਹੀ ਹੈ, ਕਿਉਂਕਿ ਵਿਵਾਦ ਇੰਨੇ ਕੁ ਵੱਧ ਗਏ ਨੇ, ਜਿਹੜੇ ਪਾਰਟੀ ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਉਮੀਦ ਸੀਗੀ ਕਿ ਪਾਰਟੀ ਸਾਡੇ ਤੇ ਜਿਹੜਾ ਭਰੋਸਾ ਜਤਾ ਕੇ ਸਾਨੂੰ ਟਿਕਟ ਦੇਗੀ, ਲੇਕਿਨ ਉਹਨਾਂ ਤੇ ਕਿਤੇ ਨਾ ਕਿਤੇ ਭਰੋਸਾ ਨਹੀਂ ਜਤਾਇਆ ਗਿਆ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸੁਰ ਜਿਹੜੇ ਚੇਂਜ ਹੁੰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਅਤਰੀ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਰ, ਕੀ ਕਾਰਨ ਸਮਝਦੇ ਹੋ ਤੁਹਾਡੀ ਟਿਕਟ ਕੱਟ ਦਿੱਤੀ ਗਈ? ਕਹਿੰਦੇ ਐਮਪੀ ਇਲੈਕਸ਼ਨਾਂ 'ਚ ਤੁਸੀਂ ਸਾਥ ਦਿੱਤਾ, ਐਮਐਲਏ ਇਲੈਕਸ਼ਨਾਂ 'ਚ ਤੁਸੀਂ ਸਾਥ ਦਿੱਤਾ ਤੇ ਪਿਛਲੀ ਵਾਰੀ ਵੀ ਤੁਸੀਂ ਲੜੇ ਸੀ ਤਾਂ ਉਦੋਂ ਆਸ਼ਵਾਸਨ ਦੇ ਕੇ ਤੁਹਾਨੂੰ ਕਿਹਾ ਸੀ ਕਿ ਬੀਜੇਪੀ 'ਚ ਆਓ ਤੇ ਤੁਹਾਨੂੰ ਪਾਰਟੀ ਦੀ ਟਿਕਟ ਦੇਗੀ, ਤੇ ਐਤਕੀ ਕੀ ਕਾਰਨ ਸਮਝਦੇ ਹੋ?
ਮਤਲਬ ਪਹਿਲਾਂ ਤਾਂ ਪੱਤਰਕਾਰ ਜੀ ਤੁਸੀਂ ਵਾਕਿਆ ਨੌਲੇਜ ਰੱਖਦੇ ਹੋ ਪੂਰੀ, ਤੁਹਾਨੂੰ ਸਾਰਾ ਕੁਝ ਪਤਾ ਹੈ ਗੱਲ ਬਿਲਕੁਲ ਸੱਚ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਤੇ ਆਜ਼ਾਦ ਮੈਂ ਖੜਿਆ ਸੀ ਤੇ ਇਹ ਮੇਰੇ ਜਨਤਾ ਨੇ, ਮੇਰੇ ਪਿਆਰੇ ਭਾਈਚਾਰੇ ਨੇ, ਮਾਵਾਂ ਭੈਣਾਂ ਨੇ ਮੈਨੂੰ ਵੋਟਾਂ ਪਾਈਆਂ।
ਜੀ।
ਦੋ ਹਜ਼ਾਰ ਅਠਾਰਾਂ 'ਚ ਇੱਕੀ ਸੌ ਉੱਨੀ ਕੁ ਵੋਟਾਂ ਪਈਆਂ ਸੀਗੀਆਂ ਤੇ ਇੱਕੀ ਸੌ ਛੱਤੀ ਬੀਜੇਪੀ ਨੂੰ ਪਈਆਂ ਸੀ। ਤੇ ਇਹਨਾਂ ਦੀ ਆਪਸੀ ਕੋਈ ਰਜੀਵ ਕਤਨੇ ਦੇ ਨਾਲ ਲਾਗ ਡਾਟ ਸੀ ਪ੍ਰਵੀਨ ਬਾਂਸਲ ਦੀ, ਤੇ ਇਹ ਕਹਿੰਦੇ ਸੀ ਵੀ ਮਤਲਬ ਪ੍ਰਵੀਨ ਬਾਂਸਲ ਜਿਹੜਾ ਹੈਗਾ ਵਾ ਉਹ ਸਾਨੂੰ, ਪ੍ਰਵੀਨ ਬਾਂਸਲ ਕਹਿੰਦਾ ਸੀ ਵੀ ਮੈਨੂੰ ਇਹਨੇ ਹਰਾਇਆ ਵਾ ਤੇ ਤੂੰ ਵੈਸੇ ਵੀ ਅਤਰੀ ਵੋਟਾਂ ਵੱਧ ਲੈ ਗਿਆ ਤੇ ਤੂੰ ਸਾਡੀ ਬੀਜੇਪੀ ਦੇ ਵਿੱਚ ਆ ਜਾ, ਸੱਤ ਸਾਲ ਪਹਿਲਾਂ ਦੀ ਗੱਲ ਹੈ ਤੇ ਅਸੀਂ ਤੈਨੂੰ ਇਲੈਕਸ਼ਨ ਟਿਕਟ ਦੇਵਾਂਗੇ ਜੇ ਇਹ ਕਵੇ ਵੀ ਮੈਂ ਝੂਠ ਬੋਲਦਾ, ਇਹ ਆਪਣੇ ਪੁੱਤ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਵੇ।
ਜੀ, ਜੀ।
ਕਿ ਮੈਂ ਝੂਠ ਬੋ ਮੈਂ ਅਤਰੀ ਝੂਠਾ।
ਨਹੀਂ, ਕੀ ਕਾਰਨ ਕੀ ਸਮਝਦੇ ਹੋ? ਕਿਉਂਕਿ ਤੁਸੀਂ, ਮੈਂ ਵੀ ਦੇਖਿਆ, ਹਰੇਕ ਅਸੀਂ ਪਾਰਟੀ ਜਦੋਂ ਮੀਟਿੰਗ ਹੁੰਦੀ ਸੀ ਉੱਥੇ ਵੀ ਤੁਸੀਂ ਬੜੇ ਅੱਗੇ ਹੋ ਕੇ ਜਿਹੜਾ ਕੰਮ ਕਰਦੇ ਸੀ, ਲੇਕਿਨ ਤੁਸੀਂ ਨਹੀਂ, ਕੁਝ ਹੋਰ ਵੀ ਲੋਕ ਨੇ ਜਿਹੜੇ ਉਹਨਾਂ ਦੇ ਵੱਲੋਂ ਵੀ ਬਗਾਵਤ ਸ਼ੁਰੂ ਕਰ ਦਿੱਤੀ ਗਈ। ਕਾਰਨ ਕੀ, ਮਨਸ਼ਾ ਕੀ ਸਮਝਦੇ ਹੋ ਕਿ ਇਹ ਕਿਉਂ ਪਾਰਟੀ ਨੇ ਇੱਦਾਂ ਦਾ?
ਭਾਜੀ, ਮੈਂ ਇੱਕ ਗੱਲ ਜਾਣਦਾ ਨਾ, ਮੈਂ ਤੁਹਾਨੂੰ ਕੀ ਕਹਿਣਾ, ਪ੍ਰਵੀਨ ਬਾਂਸਲ ਬਹੁਤ ਧੋਖੇਬਾਜ਼ ਬੰਦਾ ਹੈ।
ਜੀ।
ਉਹਦੀ ਇੱਕ ਲ- ਆਹ ਨਰਿੰਦਰ ਮੱਲੀ ਦੀ ਤੇ ਪ੍ਰਵੀਨ ਬਾਂਸਲ ਦੀ ਲੱਗਦੀ ਸੀਗੀ ਇਹਦੇ ਨਾਲ, ਰਜੀਵ ਕਤਨੇ ਨਾਲ, ਕਿਉਂਕਿ ਐਮ ਐਲ ਏ ਇਲੈਕਸ਼ਨਾਂ ਦੇ ਵਿੱਚ ਉਹ ਇਹਨਾਂ ਨੂੰ ਹਰਾਉਂਦਾ ਸੀਗਾ।
ਓਕੇ। ਜੀ।
ਮੱਲੀ ਵੀ ਕਿਤੇ ਕੋਈ ਇਲੈਕਸ਼ਨਾਂ 'ਚ ਖੜਾ ਹੋਣਾ ਤੇ ਰਜੀਵ ਕਤਨੇ ਨੇ ਵਿਰੋਧ ਕੀਤਾ ਹੋਣਾ। ਇਸੇ ਕਰਕੇ ਹੀ ਇਹਨਾਂ ਨੇ ਆਪਣਾ ਬਦਲਾ ਕੱਢਣ ਲਈ ਮੈਨੂੰ ਐਜ ਏ ਹਥਿਆਰ ਵਰਤਿਆ ਤੇ ਮੈਨੂੰ ਕਿਹਾ ਵੀ ਤੈਨੂੰ ਅਸੀਂ ਇਲੈਕਸ਼ਨ ਟਿਕਟ ਦੇਵਾਂਗੇ।
ਓਕੇ।
ਇੱਕ ਆਰ ਐਸ ਐਸ ਦੇ ਬਹੁਤ ਹੀ ਵਧੀਆ ਕੋਈ ਅੰਕਲ ਜੀ ਨੇ, ਉਹਨਾਂ ਦੇ ਘਰੇ ਮੀਟਿੰਗ ਹੋਈ ਸੀ। ਉਹ ਸਤਿਕਾਰਯੋਗ ਅੰਕਲ ਜੀ ਦਾ ਮੈਂ ਨਾਂ ਨਹੀਂ ਲੈਣਾ ਕਿਉਂਕਿ ਉਹ ਉਹਨਾਂ ਦਾ ਕੋਈ ਕਸੂਰ ਨਹੀਂਗਾ।
ਜੀ।
ਉਹ ਝੂਠੇ ਇਹ ਨੇ, ਉਹ ਤਾਂ ਸੱਚੇ ਨੇ। ਉਹ ਉਹ ਤਾਂ ਕਹਿੰਦੇ ਨੇ ਕਿ ਅਤਰੀ ਤੇਰੇ ਨਾਲ ਧੋਖਾ ਹੋਇਆ।
ਹੂੰ।
ਨਰੇਸ਼ ਅਰੋੜੇ ਨੂੰ ਵੀ ਪਤਾ ਹੈ। ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਤੈਨੂੰ ਅਸੀਂ ਇਲੈਕਸ਼ਨ ਟਿਕਟ ਦੇਵਾਂਗੇ, ਤੇਰੇ ਦੀ ਤੇ ਇੱਕੀ ਸੌ ਸਾਨੂੰ ਪਈ, ਇੱਕੀ ਸੌ ਤੈਨੂੰ ਯਾਦ ਪਈ, ਤੂੰ ਤਾਂ ਜੇਤੂ ਕੈਂਡੀਡੇਟ ਹੈ, ਤੂੰ ਸਾਡੇ ਚ ਆ ਜਾ।
ਜੀ।
ਲੇਕਿਨ ਉਦੋਂ ਬਾਅਦ ਮੈਨੂੰ ਜੁਆਇਨ ਕਰਾਉਣ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਉਦੋਂ ਹੀ ਵਿਤਕਰਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਤੇ ਪਰ ਮੈਂ ਇੱਕ ਪਾਰਟੀ ਮੈਨੂੰ ਜੋ ਵੀ ਪਹਿਲਾਂ ਮਹੇਸ਼ਇੰਦਰ ਸਿੰਘ ਗਰੇਵਾਲ ਜੀ ਖੜੇ ਸੀ, ਇੱਕ ਇੱਕ ਦਿਨ ਪਹਿਲਾਂ ਮੈਂ ਭਾਜਪਾ ਜੁਆਇਨ ਹੋਈ ਸੀ ਐਮਪੀ ਦੇ ਇਲੈਕਸ਼ਨਾਂ ਤੋਂ, ਜਦੋਂ ਮੋਦੀ ਜੀ ਉਸ ਇਲੈਕਸ਼ਨ ਦੇ ਮਹੇਸ਼ਇੰਦਰ ਸਿੰਘ ਗਰੇਵਾਲ ਨੂੰ ਟਿਕਟ ਮਿਲੀ ਸੀ।
ਜੀ। ਪੀਐਮ
ਮਹੇਸ਼ਇੰਦਰ ਸਿੰਘ ਗਰੇਵਾਲ ਆਲਮੋਸਟ ਸਾਰੇ ਲੁਧਿਆਣੇ ਚੋਂ ਹਾਰੇ ਸੀਗੇ ਤੇ ਆਪਣੇ ਨਾਲ ਇਹ ਵਾਅਦਾ ਹੋਇਆ ਸੀ ਤੇ ਆਪਾਂ ਉਹਨਾਂ ਨੂੰ ਢਾਈ ਸੌ ਵੋਟਾਂ ਤੇ ਲੀਡ ਕਰਕੇ ਜਿਤਾਇਆ ਸੀ, ਯਾਨੀ ਕਿ ਤਿੰਨ ਹਜ਼ਾਰ ਕੁਛ ਇੱਦਾਂ ਵੋਟਾਂ ਪਈਆਂ ਸੀ।
ਤੁਹਾਡਾ ਵਾ ਜੀ।
ਬਿੱਟੂ ਜੀ ਨੂੰ ਉਦੋਂ ਅਠਾਈ ਸੌ ਇੱਦਾਂ ਕੁਛ, ਉਨੱਤੀ ਸੌ ਕੁਛ ਵੋਟਾਂ ਪਈਆਂ ਸੀਗੀਆਂ।
ਜੀ।
ਤੇ ਇਹ ਉਸ ਤੋਂ ਬਾਅਦ ਫਿਰ ਆ ਗਏ ਪ੍ਰਵੀਨ ਬਾਂਸਲ ਜੀ। ਪ੍ਰਵੀਨ ਬਾਂਸਲ ਜੀ, ਸੌਰੀ ਮੇਰੇ ਮੂੰਹ ਚੋਂ ਨਿਕਲ ਗਿਆ, ਪ੍ਰਵੀਨ ਬਾਂਸਲ ਆ ਗਿਆ।
ਜੀ।
ਪ੍ਰਵੀਨ ਬਾਂਸਲ ਜਦੋਂ ਆਇਆ, ਇੱਕ ਫਰੋਡੀਆ ਬੰਦਾ, ਇਹ ਇਹ ਵੀ ਹਾਂ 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 ਬਿਲਕੁਲ ਬਿਲਕੁਲ।
ਬੜਾ ਦਰਦ ਜ਼ਾਹਿਰ ਕਰ ਰਹੇ ਹੋ, ਕੀ ਕਰ ਜੀ।
ਪ੍ਰਵੀਨ ਬਾਂਸਲ ਜਦੋਂ ਇਲੈਕਸ਼ਨਾਂ 'ਚ ਖੜਾ ਤੇ ਮੈਂ ਇਹਨੂੰ ਇਹੀ ਵਾਅਦਾ ਕੀਤਾ, ਮੈਂ ਕਿਹਾ ਭਾਜੀ ਤੁਸੀਂ ਇਸ ਵਾਰਡ ਦੀ ਚਿੰਤਾ ਛੱਡ ਦਿਓ ਵੀ ਆਪਾਂ ਮਹੇਸ਼ਇੰਦਰ ਸਿੰਘ ਗਰੇਵਾਲ ਜੀ ਨੂੰ ਵੀ ਜਿਤਾਇਆ। ਕਹਿੰਦੇ ਵੇਵ ਬਹੁਤ ਆ ਆਮ ਆਦਮੀ ਪਾਰਟੀ ਦੀ। ਮੈਂ ਕਿਹਾ ਬੇਸ਼ੱਕ ਹੋਵੇ, ਬੇਸ਼ੱਕ ਹੋਵੇ, ਪਰ ਮੇਰਾ ਮੇਰੀਆਂ ਮਾਵਾਂ ਭੈਣਾਂ ਨਾਲ ਵਾਰਡ ਦੀਆਂ, ਵਾਰਡ ਨੰਬਰ ਬਾਨਵੇਂ ਹੁੰਦਾ ਸੀ, ਮੈਂ ਕਿਹਾ ਜੀ ਪੁਰਾਣਾ ਵਾਰਡ ਨੰਬਰ ਬਾਨਵੇਂ, ਮੈਂ ਕਿਹਾ ਮੇਰਾ ਬਹੁਤ ਪਿਆਰ ਆ, ਦਸ ਸਾਲਾਂ ਤੋਂ ਇੱਥੇ ਫ੍ਰੀ ਡਿਸਪੈਂਸਰੀ ਚਲਾ ਰਹੇ ਆ।
ਜੀ।
ਤੇ ਉਦੋਂ ਮੈਂ ਕਿਹਾ ਜੀ ਉਦੋਂ ਖੂਨਦਾਨ ਕੈਂਪ ਵੀ ਮੈਂ ਕਿਹਾ ਅਸੀਂ ਲਾਉਂਦੇ ਹਾਂ, ਤੀਹ ਕੁ ਖੂਨਦਾਨ ਕੈਂਪ ਲਾ ਚੁੱਕੇ ਹਾਂ।
ਜੀ।
ਮੈਂ ਕਿਹਾ ਜੀ ਗੱਲ ਇੱਦਾਂ ਵੀ ਆਪਾਂ ਨੂੰ ਲੋਕਾਂ ਨੇ ਪਿਆਰ ਦੇਣਾ ਹੀ ਦੇਣਾ।
ਪਿਆਰ ਹੀ ਦੇਣਾ।
ਤੇ ਉਦੋਂ ਇਹਨਾਂ ਨੂੰ ਬੱਗਾ ਜੀ, ਬੱਗੇ ਨੂੰ ਵੋਟਾਂ ਪਈਆਂ ਸੀ ਤਿੰਨ ਕੁ ਹਜ਼ਾਰ ਕੁਛ, ਤੇ ਇਹਨਾਂ ਸਾਨੂੰ ਪਈਆਂ ਸੀ ਤੇਤੀ ਸੌ ਕੁਛ।
ਜੀ। ਜੀ।
ਤੇ ਯਾਨੀ ਕਿ ਫੇਰ ਉਹੀ ਲੀਡ ਜਿਹੜੀ ਆ ਬਰਕ ਰਹੀ, ਢਾਈ ਸੌ, ਢਾਈ ਸੌ, ਦੋ ਸੌ ਸੱਠ ਵੋਟਾਂ ਦੇ ਲਗਭਗ ਵੋਟ। ਇਹਨੂੰ ਮ- ਆਪਾਂ ਜਿਤਾਤਾ ਬਾਂਸਲ ਨੂੰ। ਫਿਰ ਬਾਂਸਲ ਨੇ ਫਿਰ ਇੱਕ ਅ, ਕਿਸੇ ਹੋਰ ਨੂੰ ਥਾਪੀ ਦੇਤੀ ਉਹਦਾ ਦਰਮਿਆਨ ਹੀ। ਹੁਣ ਮੈਨੂੰ ਪਤਾ ਲੱਗਾ ਬ- ਪ੍ਰਵੀਨ ਬਾਂਸਲ, ਨਰਿੰਦਰ ਸਿੰਘ ਮੱਲੀ ਤੇ ਆ ਰਜਨੀਸ਼ ਧੀਮਾਨ ਜ਼ਿਲ੍ਹਾ ਦਾ ਪ੍ਰਧਾਨ ਜਿਹੜਾ ਸਾਡਾ ਆ ਬੁੱਚੜ ਰਜਨੀਸ਼ ਧੀਮਾਨ, ਇਹਨੇ ਅ, ਟਿਕਟਾਂ ਵੇਚੀਆਂ ਨੇ, ਪਾਰਟੀ ਨਾਲ ਗੱਦਾਰੀ ਕੀਤੀ ਹੈ ਤੇ ਪਾਰਟੀ ਦਾ ਇਹਨੇ ਨਾਸ ਮਾਰਿਆ।
ਜੀ। ਸਰ, ਵੱਡੇ ਆਰੋਪ ਲਾ ਰਹੇ ਹੋ ਤੁਸੀਂ ਕਿ ਇਹ ਟਿਕਟਾਂ ਵੇਚ ਦਿੱਤੀਆਂ, ਉਹ ਤਾਂ ਕਹਿੰਦੇ ਕਿ ਕੈਂਡੀਡੇਟ ਦੇ ਹਿਸਾਬ ਨਾਲ।
ਮੈਂ ਕਿਹਾ ਉਹਨਾਂ ਕੋਲ ਮੈਂ ਕਿਹਾ ਜੀ ਉਹਨਾਂ ਕੋਲ ਮੇਰੇ ਤੇ ਪਰਚਾ ਕਰਾ ਦਿਓ, ਮੈਂ ਲੋਕੇਸ਼ਨ ਕਢਾ ਲਓ ਮੱਲੀ ਦੀ ਕੋਠੀ।
ਜੀ।
ਮੱਲੀ ਮੈਨੂੰ ਖੁਦ ਕਿਹਾ ਵਾ ਕਿ ਅਤਰੀ ਰਮੇਸ਼ ਮਿਸ਼ਰਾ ਉਹਦੇ ਫਾਰਮ ਭਰਾ ਰਿਹਾ ਵਾ, ਟਿਕਟ ਵਿਕਣੀ ਆ, ਮਹਿੰਗੀ ਜਾ ਰਹੀ ਆ, ਦੱਸ।
ਜੀ। ਜੀ।
ਮੈਂ ਝੂਠ ਨਹੀਂ ਬੋਲਦਾ। ਜਾਂ ਉਹ ਕਹਿ ਦੇਣ ਵੀ ਵੀ ਇਹਨੇ ਨਹੀਂ ਕਿਹਾ ਕਿ ਅਤਰੀ ਤੇਰੇ ਕੋਲ ਪੈਸੇ ਹੈ ਨਹੀਂ ਗੇ, ਇਹਨਾਂ ਨੇ ਤੈਨੂੰ ਟਿਕਟ ਨਹੀਂ ਦੇਣੀ।
ਹੂੰ।
ਸਹੁੰ ਖਾ ਜਾ, ਵਿਸ਼ਾਲ ਜੈਨ ਜੀ ਮੇਰੇ ਨਾਲ ਸੀਗੇ। ਵਿਸ਼ਾਲ ਜੈਨ ਜੀ ਉਦੋਂ ਜਦੋਂ ਇਹ ਗੱਲ ਹੋਈ, ਵਿਸ਼ਾਲ ਜੈਨ ਜੀ ਕਹਿੰਦੇ ਵੀ ਮੇਰਾ ਚਾਲੀ ਚਾਰ ਸੌ ਪੰਜ ਸੌ ਗਜ ਦਾ ਪਲਾਟ ਹੈ ਲਾਦੀਆਂ, ਮੈਂ ਉਹ ਵੇਚ ਦੂੰਗਾ।
ਜੀ।
ਤੇ ਮੁੜ ਕੇ ਮੈਨੂੰ ਇਹਨੇ ਮੱਲੀ ਨੇ ਕਿਹਾ, ਕਹਿੰਦਾ ਇਹ ਇਲੈਕਸ਼ਨ ਤੇ ਪੈਸੇ ਲਾਉਣ ਵਾਲੀ ਗੱਲ ਨਹੀਂ ਕਰਦਾ ਪਿਆ, ਮੈਂ ਪਾਰਟੀ ਫੰਡ ਦੀ ਗੱਲ ਕਰਦਾ, ਪਾਰਟੀ ਨੂੰ ਦੇਣੀ।
ਜੀ।
ਮੈਂ ਕਿਹਾ ਉਹ ਕਿਹਨੂੰ ਦੇਣੀ? ਕਹਿੰਦਾ ਤੇਰੇ ਤੋਂ ਫੜਨੇ ਨੇ, ਰਜੇਸ਼ ਧੀਮਾਨ ਨੇ ਲੈਣੇ ਨੇ ਤੇ ਉਹਨੇ ਲੈਣੇ ਨੇ, ਆ ਕੀ ਰਮੇਸ਼ ਮਿਸ਼ਰਾ ਜੀ ਵੀ ਵਿੱਚ ਇਨਵੋਲਵ ਨੇ, ਉਹਨੇ ਲੈਣੇ ਨੇ ਨਹੀਂ ਲੈਣੇ ਮੈਨੂੰ ਪਤਾ ਨਹੀਂ, ਪਰ ਕਹਿੰਦਾ ਉਹ ਇਨਵੋਲਵ ਨੇ।
ਸਰ, ਤੁਹਾਨੂੰ ਇੰਨਾ ਕੁਝ ਪਤਾ ਸੀ, ਤੁਸੀਂ ਉੱਪਰ ਹਾਈ ਕਮਾਨ ਨਾਲ ਗੱਲਬਾਤ ਨਹੀਂ ਕੀਤੀ? ਕਿਉਂਕਿ ਬਰਾੜ ਸਾਹਿਬ ਨਾਲ
ਭਾਜੀ ਇਹ ਕਿੱਦਣ ਕਿੱਦਣ ਦੀ ਮੇਰੀ ਗੱਲ ਸੁਣ, ਮੈਂ ਤੁਹਾਨੂੰ ਦੱਸਾਂ ਇਹ ਕਿੱਦਣ ਦੀ ਗੱਲ ਆ।
ਹੂੰ।
ਜਿੱਦਣ ਇੰਟਰਵਿਊ ਹੋਈ ਆ ਨਾ ਸਾਡੀ ਭਾਜਪਾ ਦੀ, ਤੇ ਉਹ ਉਸ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਆ ਇਹ।
ਜੀ। ਪੀਟੀ।
ਸਵੇਰੇ ਸਾਢੇ ਨੌ ਦਸ ਵਜੇ ਦਾ ਟਾਈਮ ਸੀ, ਮੱਲੀ ਦੀ ਕੋਠੀ ਟਾਵਰ ਲੋਕੇਸ਼ਨ ਕਢਾ ਲਓ, ਮੈਂ ਉੱਥੇ ਤੁਹਾਨੂੰ ਮਿਲੂੰਗਾ।
ਜੀ।
ਮੈਨੂੰ ਵਿਸ਼ਾਲ ਜੈਨ ਦਾ ਫੋਨ ਆਇਆ ਪਹਿਲਾਂ, ਮੈਨੂੰ ਪਹਿਲਾਂ ਰਾਤੀ ਫੋਨ ਆਇਆ, ਫਿਰ ਅਗਲੇ ਦਿਨ ਸਵੇਰੇ ਆਇਆ ਕਿ ਅਤਰੀ ਭਾਜੀ ਮੱਲੀ ਬੁਲਾ ਰਿਹਾ, ਤੁਹਾਨੂੰ ਜਾਣਾ, ਤੁਹਾਨੂੰ ਲੈ ਕੇ ਜਾਣਾ, ਵੀ ਹੁਣ ਹਾਲਾਤ ਨਾਜ਼ੁਕ ਨੇ, ਵੀ ਤੁਹਾਡੀ ਇਲੈਕਸ਼ਨ ਟਿਕਟ ਦਾ ਕਰਕੇ ਤੁਸੀਂ ਉਹਨੂੰ ਮਿਲੋ।
ਹੂੰ।
ਹੁਣ ਮੈਂ ਤਾਂ ਜੋ ਕਹਿ ਰਿਹਾ ਸੱਚ ਕਹਿ ਰਿਹਾ ਭਾਜੀ। ਮੇਰਾ ਨਾਂ ਮੈਨੂੰ ਵਾਰਡ ਨੇ ਨਾਂ ਦਿੱਤਾ ਸੇਵਾਦਾਰ ਸਰਵਣ ਅਤਰੀ।
ਜੀ।
ਪੈਸਾ ਛੱਡੋ, ਮੈਂ ਕਦੀ ਕਿਸੇ ਤੋਂ ਗਿਫਟ ਵੀ ਨਹੀਂ ਲਿਆ। ਜੇ ਕੋਈ ਬੰਦਾ ਕਹਿ ਦੇ ਮੈਂ ਰਾਜਨੀਤੀ ਛੱਡ ਦੂੰਗਾ।
ਸਰ, ਹੁਣ ਕੀ ਅਗਲੇ ਸਟੈਪ ਕੀ ਹੋਏਗਾ ਅਤਰੀ ਸਾਹਿਬ ਦਾ? ਕਿਉਂ ਆਜ਼ਾਦ ਲੜੋਗੇ ਸ਼ਾਇਦ?
ਦੇਖੋ ਭਾਜੀ, ਆਜ਼ਾਦ ਨਹੀਂ ਮੈਂ ਲੜ ਦੂੰਗਾ, ਉਹਦਾ ਕਾਰਨ ਹੈ ਕਿਉਂਕਿ ਮੈਂ ਨਾ ਐਕਚੁਅਲੀ ਮੈਂ ਇੱਕ ਸਾਡੇ ਕੋਲ ਇੱਕ ਹੀ ਦੇਸ਼ ਹੈ, ਇੱਕ ਹੀ ਚਾਂਸ ਹੈ।
ਜੀ।
ਮਤਲਬ ਤੁਸੀਂ ਸਮਝਦੇ ਭਾਵੇਂ ਮੈਨੂੰ ਕੋਈ ਕੱਟੜ ਮੰਨੇ, ਭਾਵੇਂ ਜੋ ਮਰਜ਼ੀ ਮੰਨੇ, ਹਿੰਦੂ ਸਿੱਖ ਭਾਈਚਾਰਾ ਤਾਂ ਚਲੋ ਸਾਡਾ ਇੱਕ ਹੀ ਚੀਜ਼ ਹੈ, ਪਰ ਬਾਕੀ ਤੁਹਾਨੂੰ ਪਤਾ ਜਿਵੇਂ ਬੰਗਲਾਦੇਸ਼ ਦੇ ਵਿੱਚ ਧੱਕਾ ਹੋ ਰਿਹਾ, ਜਿਵੇਂ ਬੰਗਲਾਦੇਸ਼ ਦੇ ਵਿੱਚ ਮੰਦਰ ਵੀ ਤੋੜਤਾ, ਚਿਨਮੇ ਜੀ ਵੀ ਗ੍ਰਿਫਤਾਰ ਕਰ ਲਏ, ਉਸ ਤੋਂ ਬਾਅਦ ਉੱਥੇ ਉਹਨਾਂ ਦਾ ਸ਼ਿਸ਼ਿਆ ਆਦਿੱਤਿਆਨਾਥ ਜੀ ਵੀ ਗ੍ਰਿਫਤਾਰ ਕਰ ਲਏ।
ਜੀ। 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 ਜੀ।
ਮੋਦੀ ਯੋਗੀ ਹੋਣੀ ਲੱਗੇ ਨੇ ਸਾਡੇ ਹਿੰਦੁਸਤਾਨ ਨੂੰ ਬਚਾਉਣ ਲਈ। ਅੱਜ ਸਾਡਾ ਦੇਸ਼ ਤਰੱਕੀ ਦੀ ਰਾਹ ਤੇ ਆ।
ਜੀ।
ਮੈਂ ਭਾਜਪਾ ਦੇ ਨਾਲ ਇੱਦਾਂ ਗੱਦਾਰੀ ਨਹੀਂ ਕਰ ਸਕਦਾ, ਨਾ ਹੀ ਸੰਘ ਨਾਲ ਗੱਦਾਰੀ ਕਰ ਸਕਦਾ, ਕਿਉਂਕਿ ਮੈਨੂੰ ਸੰਘ ਦੇ ਕੁਝ ਲੋਕਾਂ ਨੇ, ਉਹ ਤਾਂ ਝੂਠੇ ਨਹੀਂ ਨਾ ਹੈਗੇ, ਝੂਠੇ ਤੇ ਭਾਜਪਾ ਦੇ ਆ ਆਹ ਬੁੱਚੜ ਜਿਹੜੇ ਤਿੰਨ ਚਾਰ ਬੰਦੇ ਨੇ।
ਜੀ। ਜੀ। ਸੇਵਾਦਾਰ
ਸੇਵਾਦਾਰ ਕਾਹਦੇ ਨੇ? ਠੱਗ ਨੇ ਇਹ।
ਜੀ, ਪ੍ਰਧਾਨ ਲਾਏ।
ਚਪੇੜਾ ਮਾਰਾ, ਮੇਰਾ ਜੀ ਕਰਦਾ ਇਹਨਾਂ ਚਪੇੜਾ ਮਾਰਾ, ਪਰ ਮੈਂ ਪ੍ਰਸ਼ਾਸਨ ਦੀ ਉਲੰਘਣਾ ਨਹੀਂ ਕਰਦਾ। ਮੈਂ ਇਹਨਾਂ ਨੇ ਮੈਂ ਇਹਨਾਂ ਤੋਂ ਬਦਲਾ ਜ਼ਰੂਰ ਲਊਂਗਾ। ਇਹਨਾਂ ਨੇ ਇਹਨਾਂ ਨੇ ਰਾਜਨੀਤੀ ਦੀ ਗੋਡਣੀਆਂ ਲਵਾਈਆਂ ਨਾ, ਮੈਂ ਵੀ ਇਹਨਾਂ ਦੀਆਂ ਰਾਜਨੀਤੀ ਗੋਡਣੀਆਂ ਹੀ ਲਵਾਉਂਗਾ।
ਸਰ, ਇੱਧਰ।
ਇਹ ਕੀ ਸੋਚਦੇ ਨੇ ਕਿ ਮੈਨੂੰ ਕੌਂਸਲਰ ਦੀ ਟਿਕਟ ਨਹੀਂ ਦਿੱਤੀ?
ਜੀ।
ਕੀ ਪਤਾ ਜੇ ਕ੍ਰਿਸ਼ਨ ਭਗਵਾਨ ਚਾਹਵੇ ਤਾਂ ਮੈਨੂੰ ਕੀ ਪਤਾ ਮੈਂ ਐਮ ਐਲ ਏ ਕੱਲ੍ਹ ਨੂੰ ਬਣ ਜਾ, ਪਰ ਮੇਰੀ ਇੱਛਾ ਨਹੀਂ ਹੈਗੀ ਇੱਦਾਂ ਦੀ ਵੀ ਮੈਂ ਤਾਂ ਚਲੋ ਅਸੀਂ ਤਾਂ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਸੇਵਾ ਦਲ ਚਲਾਉਣਾ ਤੇ ਬਾਕੀ ਹੁਣ ਵੋਟਾਂ ਜਿਹੜੀਆਂ ਦੀ ਗੱਲ ਹੈ, ਅਸੀਂ ਭਾਜਪਾ ਦੀ ਜਦ ਤਾਈਂ ਲੀਡਰਸ਼ਿਪ ਪ੍ਰੋਪਰ ਚੇਂਜ ਨਹੀਂ ਹੁੰਦੀ, ਨਾ ਮੈਂ ਜ਼ਿਲ੍ਹਾ ਭਾਜਪਾ ਨੂੰ ਵੋਟਾਂ ਪਾਉਣੀਆਂ ਨੇ, ਨਾ ਮੈਂ ਪੰਜਾਬ ਭਾਜਪਾ ਲਈ ਕੰਮ ਕਰਨਾ ਹੈ।
ਜੀ ਜੀ
ਮੈਂ ਕੰਮ ਕਰੂੰਗਾ ਹੁਣ ਜਦੋਂ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਹੋਣਗੀਆਂ, ਮੈਂ ਆਪਣੇ ਨਰਿੰਦਰ ਮੋਦੀ ਜੀ ਲਈ ਕੰਮ ਕਰੂੰਗਾ, ਯੋਗੀ ਜੀ ਲਈ ਕੰਮ ਕਰੂੰਗਾ।
ਤੋ ਲਾਸਟ ਦੇ ਵਿੱਚ ਕੀ ਕੁਝ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ? ਵੈਸੇ ਤਾਂ ਤੁਸੀਂ ਬਹੁਤ ਕੁਝ ਬੋਲ ਗਏ ਹੋ, ਤੇ ਕੀ ਕੁਝ ਜਿਹੜੀ ਦਿਲ ਦੀ ਇੱਕ ਦਰਦ ਹੁੰਦੀ ਹੈ ਉਹ ਕਿਸ ਤਰ੍ਹਾਂ ਬਿਆਨ ਕਰ?
ਮੈਂ ਮੈਂ ਤਾਂ ਹੱਥ ਜੋੜ ਕੇ ਮੋਦੀ ਜੀ ਨੂੰ ਬੇਨਤੀ ਕਰਦਾ, ਮੋਦੀ ਜੀ ਦੇਖੋ ਤੁਸੀਂ ਸਾਡੇ ਦੇਸ਼ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਆਏ ਹੋ। ਅੱਜ ਸਾਡੀ ਡੀ ਜੇ ਪੀ ਜੀ ਡੀ ਪੀ, ਅੱਜ ਸਾਡੀ ਆਰਮੀ, ਅੱਜ ਅਸੀਂ ਅਸਲਾ ਆਪ ਬਣਾਉਣ ਲੱਗ ਗਏ ਹਾਂ, ਸਾਡਾ ਦੇਸ਼ ਤਾਕਤਵਰ ਹੋ ਗਿਆ। ਮੈਂ ਤਾਂ ਇੱਕ ਕਹਿੰਦਾ, ਜਿਹੜੇ ਬੰਗਲਾਦੇਸ਼ ਦੇ ਵਿੱਚ ਵੀ ਤੰਗ ਹੋ ਰਹੇ ਨੇ, ਇੱਕ ਉਹਨਾਂ ਬਾਰੇ ਵੀ ਸੋਚੋ। ਭਾਵੇਂ ਸਾਨੂੰ ਉਹਨਾਂ ਦੇ ਮਜਾਇਲਾਂ ਵੀ ਮਾਰਨੀਆਂ ਪੈਣ ਮਾਰੋ, ਭਾਵੇਂ ਆਪਾਂ ਵੀ ਮਰ ਜਾਈਏ, ਪਰ ਆਪਣੇ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਉੱਥੇ ਤੰਗ ਹੋ ਰਹੇ ਨੇ ਨਾ, ਉਹ ਜਿਹੜੇ ਕੁੱਟਦੇ ਪਏ ਨੇ, ਘਰੋਂ ਕੱਢ ਕੱਢ ਕੇ ਮਾਰਦੇ ਪਏ ਨੇ, ਉਹਨਾਂ ਬਾਰੇ ਸੋਚੋ। ਅਤੇ ਆਹ ਜਿਹੜੀ ਇੱਦਾਂ ਦੀ ਗੰਦੀ ਲੀਡਰਸ਼ਿਪ ਆ ਨਾ ਸਾਡੀ ਲੁਧਿਆਣੇ ਦੀ, ਪੰਜਾਬ ਦੀ, ਇਹਨੂੰ ਸਾਰੀ ਦੀ ਸਾਰੀ ਲੀਡਰਸ਼ਿਪ ਆਲਮੋਸਟ ਬਦਲਣ ਵਾਲੀ ਆ। ਇਹਨੂੰ ਬਦਲੋ। ਇੱਥੇ ਤੁਸੀਂ ਆਓ, ਦੇਖੋ, ਯੋਗੀ ਜੀ ਵਰਗਾ ਸਾਨੂੰ ਪ੍ਰਧਾਨ ਦਿਓ ਤਾਂ ਕਿ ਅਸੀਂ ਆਪਣੀ ਭਾਜਪਾ ਨੂੰ, ਪੰਜਾਬ ਦੇ ਲੋਕਾਂ ਨੂੰ, ਹਿੰਦੂ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਇਕਜੁੱਟ ਕਰਕੇ ਜੋ ਵੀ ਇਹਨਾਂ ਦੇ ਹੱਕ ਹੈਗੇ ਨੇ ਇਹਨਾਂ ਨੂੰ ਦੇ ਕੇ ਪੰਜਾਬ ਨੂੰ ਵੀ ਬਚਾਓ। ਮੈਂ ਤੁਹਾਡੇ ਚਰਨਾਂ 'ਚ ਇਹੀ ਅਪੀਲ ਕਰਦਾ।
ਧੰਨਵਾਦ, ਧੰਨਵਾਦ।
ਜੈ ਹਿੰਦ, ਜੈ ਭਾਰਤ।
ਸੋ ਇਹ ਸੀਗੇ ਸਾਡੇ ਨਾਲ ਅਤਰੀ ਜੀ, ਜਿਨ੍ਹਾਂ ਨੇ ਆਪਣੇ ਆਪ ਹੀ ਜਿਹੜਾ ਪੂਰਾ ਦਰਦ ਆਪਣਾ ਬਿਆਨ ਕੀਤਾ, ਕੁਝ ਕਹਿਣ ਦੀ ਲੋੜ ਨਹੀਂ ਹੈ। ਸੋ ਕਿਤੇ ਨਾ ਕਿਤੇ ਬੀਜੇਪੀ ਲੁਧਿਆਣਾ ਨੂੰ ਵੀ ਇੱਥੇ ਸੋਚਣ ਦੀ, ਜਿਹੜਾ ਵਿਚਾਰਨ ਦੀ ਜਿਹੜੀ ਲੋੜ ਹੈ। ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕੀ ਕਾਰਨ ਰਹੇ ਕਿ ਕਿਉਂ ਜਿਹੜੀਆਂ ਐਡੇ ਵਧੀਆ ਵਰਕਰਾਂ ਨੂੰ ਜਿਹੜੀ ਹੈ ਟਿਕਟ ਨਾ ਦੇ ਕੇ ਕਿ ਜੋ ਹੋਰ ਲੋਕਾਂ ਨੂੰ ਟਿਕਟ ਦਿੱਤੀ ਗਈ ਹੈ, ਕੀ ਇਹਦੇ ਪਿੱਛੇ ਕੀ ਕਾਰਨ ਸੀਗਾ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।